ਮੋਟਰਾਂ ਦੇ ਤੇ ਪਹਿਲਾਂ ਵੀ ਅੱਜ ਤੋਂ 20 ਦਿਨ ਪਹਿਲਾਂ ਜੀ, ਜਦੋਂ ਧੁੰਦ ਪੈ ਰਹੀ ਸੀ, ਉਦੋਂ 40 ਮੋਟਰਾਂ ਦੀਆਂ ਸਾਡੇ ਪਿੰਡ ਦੇ ਵਿੱਚ ਚੋਰੀ ਹੋਈ ਜੀ। ਕੱਲ ਰਾਤ ਸਾਡੇ ਪਿੰਡ ਘੱਟੋ ਘੱਟ 25-30 ਮੋਟਰਾਂ ਦੀ ਦੁਬਾਰੇ ਫਿਰ ਚੋਰੀ ਹੋਈ ਜੀ, ਨਾਲ ਸਟਾਰਟਰ ਲੈ ਗਏ ਜੀ, ਸੋ ਉਹਦੇ ਗ੍ਰਿਪ ਭੰਨ ਗਏ ਜੀ। ਜਿਹੜੇ ਲੋਕਾਂ ਦੇ ਬੋਪਾ ਰਾਏ ਦੇ ਸੁੱਕੇ ਸਟਾਰਟਰ ਲੱਗੇ ਹੋਏ ਸੀ ਜੀ, ਉਹਨਾਂ ਨੂੰ ਸਾਧਨਾਂ ਦੇ ਵਿੱਚ ਪਾ ਕੇ ਚੋਰੀ ਕਰਕੇ ਕੋਠੇ ਦੇ ਵਿੱਚੋਂ ਲੈ ਲਿਜਾ ਚੁੱਕੇ ਨੇ ਜੀ ਚੋਰ। ਮੈਂ ਤਾਂ ਇਹੀ ਮੰਗ ਕਰਦਾ ਵੀ ਸਰਕਾਰ ਤੋਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹਰੇਕ ਜ਼ਿਮੀਂਦਾਰ ਦਾ ਜੀ, ਜਿਹਦੇ ਬੋਪਾ ਰਾਏ ਦਾ ਸਟਾਰਟਰ ਸੀ, 15 ਤੋਂ 20 ਹਜ਼ਾਰ ਦਾ ਨੁਕਸਾਨ ਆ ਜੀ। ਜਿਹੜਿਆਂ ਦੇ ਦੂਜੇ ਸਟਾਰਟਰ ਤੇ ਤੇਲ ਵਾਲੇ ਜੀ, ਉਹਨਾਂ ਦੀਆਂ ਜਿਹੜੀਆਂ ਕੇਬਲਾਂ ਚੋਰੀ ਹੋਈਆਂ, ਹਰੇਕ ਜ਼ਿਮੀਂਦਾਰ ਦਾ ਜੀ 5000 ਦਾ ਨੁਕਸਾਨ ਹੋਇਆ ਜੀ। ਤੇ ਹੁਣ ਫਿਰਦੇ ਆ ਜੀ, ਪੰਚਾਇਤ ਫਿਰਦੀ ਹੈ, ਤੁਹਾਨੂੰ ਪੱਤਰਕਾਰ ਸਾਹਿਬ ਨੂੰ ਬੁਲਾਏ ਨੇ ਸਾਰੇ ਜੀ, ਖੇਤਾਂ 'ਚ ਜ਼ਿਮੀਂਦਾਰ ਭੱਜੇ ਫਿਰਦੇ ਨੇ, ਬਹੁਤ ਜ਼ਿਆਦਾ ਹਾਲ ਬਦੀਨਗੀ ਹੋ ਰਹੀ ਹੈ ਜ਼ਿਮੀਂਦਾਰਾਂ ਦੀ ਜੀ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਗੈਂਗਸਟਰ ਖਤਮ ਕਰ ਦਾਂਗੇ ਅਸੀਂ, ਯੁੱਧ ਨਸ਼ਿਆਂ ਦੇ ਵਿਰੁੱਧ ਚਲਾ ਰੱਖਿਆ ਵੀ ਨਸ਼ਾ ਬੰਦ ਕਰ ਦਾਂਗੇ, ਪਰ ਦੂਜੇ ਪਾਸੇ ਆ ਜਿਹੜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਚੋਰੀ ਹੋਣੀ ਆ, ਲੱਗਦਾ ਵੀ
ਨਹੀਂ, ਸਰਕਾਰ ਚੰਡੀਗੜ੍ਹ ਤੋਂ ਬੈਠੀ ਬਿਆਨ ਦੇਈ ਜਾਂਦੀ ਹੈ, ਫੀਲਡ 'ਚ ਆ ਕੇ ਲੋਕਾਂ ਦੇ ਪਤਾ ਲੱਗਦਾ ਨਾ ਕੋਈ ਪੁਲਿਸ ਵਾਲੇ ਆ ਰਹੇ ਨੇ ਰਾਤ ਨੂੰ। ਪੰਚਾਇਤਾਂ ਲਿਖ ਲਿਖ ਕੇ ਜ਼ੋਰ ਲਾ ਆਈਆਂ ਵੀ ਰਾਤ ਨੂੰ ਵੀ ਭਾਈ ਚੋਰੀ ਹੋ ਰਹੀ ਹੈ, ਵੀ ਪਹਿਲਾਂ ਵੀ ਰਪਟ ਦੇ ਕੇ ਆਏ ਤੇ ਜਦੋਂ 40 ਮੋਟਰਾਂ ਦੀ ਚੋਰੀ ਹੋਈ ਤੀ ਜੀ ਕੇਬਲਾਂ ਦੀ, ਹੁਣ ਫਿਰ ਦੁਬਾਰੇ ਚੋਰਾਂ ਨੇ ਚੋਰੀ ਕਰ ਲਈ ਜੀ। ਕੋਈ ਪੁਲਿਸ ਵਾਲਾ ਨਹੀਂ ਆਂਦਾ ਅਧਿਕਾਰੀ ਜੀ, ਕੋਈ ਕੁਛ ਰਾਹ ਦੇ ਕਿਸਾਨ ਦੀ ਕੋਈ ਬਾਂਹ ਨਹੀਂ ਫੜਦਾ ਜੀ। ਇਸੇ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੇ ਸਰਕਾਰ ਕਹਿੰਦੀ ਅਸੀਂ ਗੈਂਗਸਟਰਾਂ ਨੂੰ ਫੜ ਲਾਂਗੇ, ਆਮ ਚੋਰਾਂ ਦੇ ਜ਼ਿਮੀਂਦਾਰਾਂ ਨੂੰ ਤੰਗ ਕਰਦੀ ਆ, ਕੇਬਲ ਚੋਰੀਆਂ ਕਰਦੇ, ਉਹਨਾਂ ਨੂੰ ਤਾਂ ਫੜ ਨਹੀਂ ਸਕਦੀ ਜੀ ਇਹ। ਇਹ ਸਰਕਾਰ ਸਾਡੇ ਭਾਈ ਤਾਂ ਨਿਕੰਮੀ ਸਰਕਾਰ ਹੈ ਜੀ ਇਹ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਚੋਰਾਂ ਨੂੰ ਫੜ ਲੈਣ ਜੀ, ਜਿਹੜੀ ਆਹ ਸਾਡੇ ਸਟਾਰਟਰ ਤੱਪੇ ਵਾਪਸ ਮਿਲ ਜਾਣ ਜੀ ਬਸ। ਜਿਹੜੇ ਹੁਣ ਪੰਜ ਸੱਤ ਸ਼ਹਿਰ, ਹਰੇਕ ਸ਼ਹਿਰ ਦੇ ਵਿੱਚ ਵਪਾਰੀ ਨੇ ਜਿਹੜੇ ਇਹਨਾਂ ਤੋਂ ਤਾਂਬਾ ਲੈ ਰਹੇ ਨੇ, ਅੱਧੇ ਮੁੱਲ ਦੇ ਭਾਅ ਸਟਾਰਟਰ ਲੈ ਰਹੇ ਨੇ, ਉਹਨਾਂ ਦੇ ਉੱਪਰ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਨਾ ਪੁਲਿਸ ਬਣਦੀ ਕਾਰਵਾਈ ਕਰ ਰਹੀ ਹੈ, ਕਿਸਾਨ ਇਦੋਂ ਵੱਧ ਦੁਖੀ ਹੈ। ਹੁਣ ਹਰੇਕ ਜ਼ਿਮੀਂਦਾਰ ਦਾ ਲੋੜ ਤੋਂ ਵੱਧ ਨੁਕਸਾਨ ਹੋ ਚੁੱਕਿਆ ਹੈ, ਕੋਈ ਕਾਰਵਾਈ ਨਹੀਂ ਕਰ ਰਹੀ ਕੋਈ ਪੁਲਿਸ ਕਿਸੇ ਤਰ੍ਹਾਂ ਦੀ ਵੀ।
ਜਿਹੜਾ ਕੋਈ ਅੱਜ ਮਾਮਲਾ ਹੈ, ਕੋਈ ਨਵਾਂ ਮਾਮਲਾ ਨਹੀਂ ਹੈਗਾ। ਇਹ ਪੂਰੇ ਹਲਕੇ ਦੇ ਵਿੱਚ ਹੀ ਸਾਡੇ ਕਦੇ ਕੋਈ ਨਾਲ ਲੱਗਵੇਂ ਪਿੰਡ ਕਾਲ ਮਜਾਰੇ ਹੋ ਜਾਂਦੀ ਹੈ ਚੋਰੀ, ਜਾਂ ਸਾਡੇ ਰਾਹ ਧਰਾਣੇ ਪਿੰਡ ਦੇ ਵਿੱਚ ਚੋਰੀ ਹੋ ਜਾਂਦੀ ਹੈ, ਜਾਂ ਸਾਡੇ ਹੋਰ ਇਲਾਕੇ ਦੇ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਹਰ ਰੋਜ਼ ਡੇਲੀ ਕਿਸੇ 100 ਮੋਟਰ ਦੀ, ਕਦੇ 200 ਮੋਟਰ ਦੀ ਜਿਹੜੀ ਇਹ ਕੇਬਲ ਚੋਰੀ ਹੁੰਦੀ ਆ ਰਹੀ ਹੈ। ਇਹ ਅੱਜ ਮੇਰੇ ਨਗਰ ਦੇ ਵਿੱਚ ਵੀ ਅੱਜ ਜਿਹੜੀ ਚੋਰੀ ਇਹ ਰਾਤ ਜਿਹੜਾ ਇਹਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਹਿਲਾਂ ਤਾਂ ਇਕੱਲੀਆਂ ਕੇਬਲਾਂ ਲੈ ਜਾਂਦੇ ਤੇ ਅੱਜ ਕੱਲ੍ਹ ਤਾਂ ਹੁਣ ਸੁਧੇ ਸਟਾਰਟਰ ਚੱਕਣ ਲੱਗ ਗਏ, ਕਿਉਂਕਿ ਮਹਿੰਗੇ ਭਾਅ ਦੇ ਜਿਹੜੇ ਸਟਾਰਟਰ ਹੈ, 10-10, 15-15 ਹਜ਼ਾਰ ਦੇ ਜਿਹੜੇ ਬੋਪਾਰਾਏ ਕੰਪਨੀ ਦੇ ਆਉਂਦੇ ਹੈ, ਉਹ ਸਟਾਰਟਰਾਂ ਦੀ ਚੋਰੀ ਹੋਣ ਦੇ ਬਾਵਜੂਦ ਉਹ ਕਿਸਾਨ ਨੂੰ ਨੁਕਸਾਨ ਦੇਖੋ ਕਿੱਡਾ ਹੋਣਾ ਹੈ। 15,000 ਦਾ ਉਹਦਾ ਸਟਾਰਟਰ ਉਹ ਲੈ ਗਿਆ ਤੇ 15,000 ਦਾ ਉਹਨੂੰ ਹੋਰ ਨਵਾਂ ਲੈਣਾ ਪੈਣਾ। 30,000 ਦੇ ਵਿੱਚ ਹੈ ਜਿਹੜਾ ਉਹ ਕਿਸਾਨ ਅੱਜ ਪੈ ਰਿਹਾ ਸਾਡਾ।
ਕੀ ਜੇਕਰ ਸਰਕਾਰਾਂ ਨੂੰ ਇਹ ਨਾਕਾਮੀਆਂ ਦੀਂਹਦੀਆਂ ਨਹੀਂ ਹੈਗੀਆਂ? ਜਿਹੜਾ ਕਰਜ਼ਾ ਸਾਡੇ ਤੇ ਚੜ੍ਹਦਾ ਹੈ, ਇਹ ਵਜ੍ਹਾ ਬਣਦੀ ਹੈ ਸਾਡੇ ਤੇ ਤੋਂ ਜ਼ਿਆਦਾ ਕਰਜ਼ਾ ਚੜ੍ਹਨ ਦਾ। ਕਿਉਂਕਿ ਜਿਹੜੀਆਂ ਕਹਿੰਦੇ ਨੇ ਵੀ ਹਾਂ ਅਸੀਂ ਯੁੱਧ ਚਲਾ ਰੱਖਿਆ, ਨਸ਼ਿਆਂ ਵਿਰੁੱਧ ਚਲਾ ਰੱਖਿਆ ਹੈ, ਮੈਂ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਬਾਅਦ ਚ ਚਲਾਇਓ, ਪਹਿਲਾਂ ਸਾਡੀ ਆਹ ਛੋਟੀ ਜਿਹੀ ਇੱਕ ਮੁਹਿੰਮ ਹੈ, ਮੰਨ ਲਓ ਇਸੇ ਨੂੰ ਉਹ ਕਰ ਦਿਓ ਤੁਸੀਂ, ਚੋਰਾਂ ਨੂੰ ਫੜ ਲਓ। ਕਿਉਂਕਿ ਜਿਹੜਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ, 100 ਰੁਪਏ ਪਿੱਛੇ ਰਾਹ ਜਾਂਦੇ ਬੰਦੇ ਨੂੰ ਕੁੱਟੇ ਜਾਂਦੇ ਨੇ, ਰਾਹ ਜਾਂਦੇ ਕੋਈ ਹੋਰ ਮਤਲਬ ਮੋਟਰਸਾਈਕਲ ਵਾਲੇ ਨੂੰ ਘੇਰ ਕੇ ਰਸਤੇ ਦੇ ਵਿੱਚ ਖੋਹਾ ਖੁਹਾਈ ਚੱਲ ਰਹੀ ਹੈ, ਉਹ ਹੋ ਜਾਂਦੀ ਹੈ। ਜੇਕਰ ਉਹਨਾਂ ਤੇ ਨਕਾਮ ਫੜਿਆ ਜਾਣ ਉਹਨਾਂ ਨੂੰ ਚੋਰਾਂ ਨੂੰ, ਤਾਂ ਮੰਨ ਲਓ ਸਾਡਾ ਬਹੁਤ ਵੱਡਾ ਨੁਕਸਾਨ ਹੋਣੋਂ ਬਚ ਸਕਦਾ ਇਹ।
ਆ ਮੋਟਰ ਤੇ ਖੜੇ ਹੋ, ਦੇਖਿਆ ਇੱਥੇ ਗ੍ਰਿਪ ਭੰਨ ਕੇ ਉਹਦੀਆਂ ਪੱਤੀਆਂ ਵੀ ਕੱਢ ਕੇ ਲੈ ਗਏ।
ਇਹ ਮੋਟਰ ਜੀ ਸਣੇ ਤਾਰ ਲੈ ਗਏ ਹੈ, ਸਣੇ ਸਟਾਰਟਰ ਲੈ ਗਏ ਹੈ, ਸਮੇਤ ਆਪਦੇ ਦੋ ਲੀੜੇ ਵੀ ਧਰ ਕੇ ਗਏ ਆ ਉਹ। ਦੇਖੋ ਕਿੱਡੇ ਕਿੱਡੇ ਮੰਨ ਲਾ ਕਾਰਨਾਮੇ ਕਰ ਰਹੇ ਆ ਇਹ ਬੜੇ ਆਰਾਮਦਾਰੀ ਨਾਲ, ਜਿਵੇਂ ਕੋਈ ਖੌਫ ਨਹੀਂ ਹੈਗਾ ਪੰਜਾਬ ਦੇ ਵਿੱਚ, ਕੋਈ ਪੁਲਿਸ ਪ੍ਰਸ਼ਾਸਨ ਦਾ ਵੀ ਕੋਈ ਖੌਫ ਨਹੀਂ ਹੈਗਾ ਸਾਨੂੰ, ਜਿਵੇਂ ਪ੍ਰਸ਼ਾਸਨ ਦੇ ਸਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹੀ ਧਿਆਨ ਦਿਵਾਉਂਦੇ ਹਾਂ ਬਾਰ-ਬਾਰ ਵੀ ਇਹਨਾਂ ਤੇ ਨਕੇਲ ਕਸੀ ਜਾਵੇ, ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ, ਤਾਂ ਜੋ ਜਿਹੜਾ ਜ਼ਿਮੀਂਦਾਰ ਹੈ ਉਹ ਬਚ ਸਕੇ ਸਾਡਾ ਤਬਕਾ।
ਠੀਕ ਹੈ ਜੀ।